ਤੁਹਾਡਾ ਬਹੁਤ ਬਹੁਤ ਸਵਾਗਤ ਆ ਮੇਰੇ ਅੱਜ ਦੇ ਬਲੌਗ 'ਚ, ਤੇ ਮੇਰੇ ਬਲੌਗ ਨੂੰ ਪੂਰਾ ਦੇਖਿਓ, ਤੇ ਜੇ ਮੇਰੇ ਚੈਨਲ ਤੇ ਤੁਸੀਂ ਪਹਿਲੀ ਵਾਰੀ ਆਏ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ। ਤੇ ਅੱਜ ਆਪਾਂ ਤੁਹਾਡੇ ਨਾਲ ਗੱਲਾਂ ਕਰਾਂਗੇ ਪੁਰਾਣੇ ਟਾਈਮ ਦੀਆਂ ਬੀਬੀਆਂ ਦੀਆਂ ਤੇ ਅੱਜ ਦੇ ਟਾਈਮ ਦੀਆਂ ਬੀਬੀਆਂ ਦੀਆਂ। ਮਤਲਬ ਕਿ ਅਸੀਂ ਬੀਬੀਆਂ ਜਿਹੜੀਆਂ ਅਸੀਂ ਅਸੀਂ ਪੁਰਾਣੇ ਟਾਈਮ ਦੀਆਂ ਬੀਬੀਆਂ ਐ, ਜਿਹੜੀਆਂ ਅੱਜ ਦੀਆਂ ਬੀਬੀਆਂ ਉਹ ਹੈਗੀਆਂ ਮਾਡਰਨ ਬੀਬੀਆਂ। ਪਤਾ ਨਹੀਂ ਮਾਡਲ ਆ ਕਿ ਮਾਡਰ ਕਹਿੰਦੇ ਉਹਨਾਂ ਨੂੰ, ਮੈਨੂੰ ਤਾਂ ਪਤਾ ਨਹੀਂ। ਮਾਡਲ ਮਾਡਲ ਹਾਂ, ਸੁਣਿਆ ਮੈਂ ਮਾਡਲ ਆ। ਤੇ ਇੱਕ ਜਿਹੜੀਆਂ ਅਸੀਂ ਅਸੀਂ ਪੁਰਾਣੇ ਟਾਈਮ ਦੀਆਂ ਬੀਬੀਆਂ ਹੁੰਦੀਆਂ ਸੀ ਨਾ, ਤੇ ਵੈਸੇ ਮੈਂ ਤਾਂ ਕੱਢਿਆ ਨਹੀਂ, ਹੁਣ ਸਾਡੀਆਂ ਬੀਬੀਆਂ ਕੱਢਦੀਆਂ ਸੀ। ਤੇ ਫਿਰ ਅਸੀਂ ਵੀ ਹੁਣ ਬਾਨਵੇਂ, ਪਚਾਨਵੇਂ, ਛਿਆਨਵੇਂ, ਸਤਾਨਵੇਂ ਦੀਆਂ ਬੀਬੀਆਂ ਪੁਰਾਣੀਆਂ ਹੀ ਆ, ਹੁਣ ਅਸੀਂ ਕੋਈ ਅੱਜ ਕੱਲ੍ਹ ਦੀਆਂ ਤਾਂ ਹੈ ਨਹੀਂ। ਤੇ ਜਦੋਂ ਸਾਡੇ ਟਾਈਮ ਦੇ ਵਿੱਚ ਕੋਈ ਸਾਡੀਆਂ ਬੀਬੀਆਂ ਕੋਲੇ ਕੋਈ ਧੀ ਪੁੱਤ ਦਾ ਕਿਸੇ ਦਾ ਕੋਈ ਲਾਂਭਾ ਲੂੰਭਾ ਮਾੜੀ ਮੋਟ ਊਚ ਨੀਚ ਕਰ ਦਿੰਦੇ ਸੀ, ਇਹੋ ਜਿਹਾ ਕੁਛ ਤਾਂ ਹੈ ਨਹੀਂ ਸੀ ਜਿਹੜਾ ਹੁਣ। ਤੇ ਸਾਡੀਆਂ ਬੀਬੀਆਂ ਨੂੰ ਕੋਈ ਕਹਿਣਾ ਹੁੰਦਾ ਜਾਂ ਸਾਡੇ ਭਾਪੇ, ਪਹਿਲੀ ਗੱਲ ਭਾਪੇ ਤਾਂ ਘਰੇ ਟੱਕਰਦੇ ਨਹੀਂ, ਤੇ ਜੇ ਕੋਈ ਆਉਂਦਾ ਹੁੰਦਾ ਭਾਪੇ ਤਾਂ ਖੇਤ ਰਹਿੰਦੇ ਪੰਦਰਾਂ ਪੰਦਰਾਂ ਦਿਨ ਘਰੇ ਨਹੀਂ ਵੜਦੇ ਸੀ। ਤੇ ਜੇ ਕੋਈ ਆਉਂਦਾ ਹੁੰਦਾ ਸੀਗਾ ਘਰੇ ਲਾਂਭਾ ਲੂੰਭਾ ਲੈ ਕੇ, ਤੇ ਸਾਡੀਆਂ ਬੀਬੀਆਂ ਕਰਦੀਆਂ ਸੀਗੀਆਂ, ਜਦੋਂ ਕੋਈ ਆਵਾਜ਼ ਮਾਰਦਾ ਤਾਂ ਸਾਡੀਆਂ ਬੀਬੀਆਂ ਕਰਦੀਆਂ ਸੀ ਐਂ ਦਵਾ ਦਵ, ਤੇ ਭਾਈ ਜੀ ਤੁਸੀਂ ਘੂਰ ਦਿੰਦੇ, ਤੁਹਾਡਾ ਕਿਹੜਾ ਕੁਛ ਲੱਗਦਾ ਨਹੀਂ ਸੀਗਾ, ਤੁਸੀਂ ਲਾਂਭਾ ਲੈ ਕੇ ਘਰੇ ਆਏ ਹੈਂ, ਲੈ ਦੱਸ ਜਿੰਨਾ ਕੁ ਸਾਡਾ ਓਨਾ ਕੁ ਤੁਹਾਡਾ, ਤੇ ਨਾ ਐਂ ਘੁੰਡ ਕੱਢੀ ਰੱਖਦੀਆਂ ਬੀਬੀਆਂ। ਤੇ ਅੱਜ ਕੱਲ੍ਹ ਦੀਆਂ ਬੀਬੀਆਂ ਪਤਾ, ਜਦੋਂ ਅੱਜ ਕੱਲ੍ਹ ਦੀਆਂ ਬੀਬੀਆਂ ਨੂੰ ਕੋਈ ਲਾਂਭਾ ਦੇਣਾ ਜੇ, ਤੇ ਅੱਜ ਕੱਲ੍ਹ ਦੀਆਂ ਬੀਬੀਆਂ ਪਤਾ ਉਹ ਕਹਿ ਦਿੰਦੀਆਂ, ਲੈ ਦੱਸ ਆਪਦਾ ਲੋਟ ਨਹੀਂ ਆਉਂਦਾ, ਇੱਧਰ ਨੂੰ ਮੂੰਹ ਚੱਕ ਕੇ ਆਇਆ, ਲੈ ਦੱਸ ਕੀ ਕਰੇ ਵਿਚਾਰਾ, ਲੈ ਦੱਸ ਐਡਾ ਇਹਨੇ ਕੀ ਕਰਤਾ ਸੀਗਾ ਜਿਹੜਾ ਇੱਧਰ ਨੂੰ ਆਇਆ ਸਾਨੂੰ ਦੱਸਣ ਵੀ ਆਏ ਆ ਜਾਉ ਆ ਫਲਾਨੀ ਢਮਕੀ। ਆਪਦੇ ਲੋਟ ਨਹੀਂ ਆਉਂਦੇ, ਆਪਦੀ ਪੀੜ੍ਹੀ ਥੱਲੇ ਨਹੀਂ ਸੋਟਾ ਮਾਰਦੇ, ਦੂਜੇ ਨੂੰ ਕਹਿਣਾ ਸੌਖਾ। ਪੁਰਾਣੇ ਟਾਈਮ 'ਚ ਨਾ ਲਹੁ ਲਿਹਾਜ਼ ਹੁੰਦੀ ਸੀ, ਪਿਆਰ ਸਤਿਕਾਰ ਹੁੰਦਾ ਸੀ ਲੋਕਾਂ ਦਾ ਬਹੁਤ ਜ਼ਿਆਦੇ ਹੈ ਨਾ, ਇੱਕ ਦੂਜੇ ਦੇ ਨਾਲ ਵਧੀਆ ਮੋਹ ਤੇ ਨਾ ਲੋਕਾਂ ਨੇ ਰਹਿਣਾ। ਤੇ ਅੱਜ ਦੇ ਟਾਈਮ 'ਚ ਕੋਈ ਮੋਹ ਨਹੀਂ ਤੇ ਕੋਈ ਤੇਹ ਨਹੀਂ ਤੇ ਨਾ ਕੋਈ ਲਿਹਾਜ਼ ਆ। ਹੋਊਗੀ ਕਈਆਂ ਘਰਾਂ 'ਚ ਕੋਈ ਚਾਚੇ ਤਾਏ ਦੀ, ਤੇ ਪਰ ਅੱਜ ਦੇ ਟਾਈਮ 'ਚ ਕੋਈ ਲਿਹਾਜ਼ ਨਹੀਂ। ਅੱਜ ਦੇ ਟਾਈਮ 'ਚ ਤਾਂ ਐਂ ਭੱਜ ਕੇ ਪੈ ਜਾਂਦੀਆਂ। ਤੇ ਪਹਿਲੇ ਟਾਈਮ 'ਚ ਜੇ ਕਿਸੇ ਨੇ ਆਉਣਾ ਤੇ ਬੁੜੀਆਂ ਨੇ ਐਂ ਪੱਲਾ ਕਰਕੇ ਗੱਲ ਕਰਨੀ ਵੀ ਆਪਦੇ ਦਿਓਰਾਂ ਜੇਠਾਂ ਨਾਲ, ਜੇਠਾਂ ਨਾਲ ਖਾਸ ਕਰਕੇ, ਚੱਲ ਦਿਓਰ ਤਾਂ ਛੋਟੇ, ਤੇ ਜੇਠਾਂ ਨਾਲ। ਤੇ ਅੱਜ ਦੇ ਟਾਈਮ 'ਚ ਤਾਂ ਜੇਠ ਨੂੰ, ਵੀਰ ਜੀ ਉਹ ਤਾਂ ਹੈ ਨਹੀਂ ਗੇ ਘਰੇ, ਤੇ ਤੁਸੀਂ ਨੰਬਰ ਲੈ ਜਾਓ, ਨੰਬਰ ਨਹੀਂ ਹੈਗਾ ਤੁਹਾਡੇ ਕੋਲੇ, ਤੁਸੀਂ ਗੱਲ ਕਰ ਲਿਓ ਤੇ ਤੁਸੀਂ ਪੁੱਛ ਲਓ ਉਹਨਾਂ ਨੂੰ ਵੀ ਕਿੱਥੇ ਆ। ਤੇ ਫਿਰ ਜਦੋਂ ਲੈ ਦੱਸ ਉੱਠ ਗਿਆ ਜਦੋਂ, ਫਿਰ ਕਹਿੰਦੇ ਲੈ ਦੱਸ ਇਹਨੂੰ ਖਨੀ ਕੀ ਕੰਮ ਸੀ, ਲੈ ਮੂੰਹ ਚੱਕ ਕੇ ਆਏ ਨੂੰ ਤੁਰ ਪੈਂਦੇ ਆ ਵੀ ਕਿਤੇ ਕਿਸੇ ਕੰਮ ਨਾ ਆਇਆ ਹੋਵੇ, ਕਿਤੇ ਕੋਈ ਪੈਸਾ ਧੇਲਾ ਨਾ ਮੰਗ ਲਏ। ਪਹਿਲੇ ਟਾਈਮ 'ਚ ਲੋਕ ਆਸਰਾ ਕਰਦੇ ਸੀ ਇੱਕ ਦੂਜੇ ਨੂੰ, ਐਂ ਨਹੀਂ ਸੀਗਾ ਵੀ ਪਾਸਾ ਵੱਟਦੇ ਸੀ। ਪਹਿਲੇ ਟਾਈਮ 'ਚ ਲੋਕ ਜੇ ਇੱਕ ਦਾਸ ਬੈਠਾ ਉਹਦੇ ਕੋਲੇ ਜਾ ਕੇ ਬਹਿੰਦੇ ਸੀ। ਅੱਜ ਦੇ ਟਾਈਮ 'ਚ ਹੈ ਨਹੀਂ ਲੋਹ ਲਿਹਾਜ਼। ਤੇ ਆਹ ਪੁਰਾਣੇ ਟਾਈਮ ਦੀਆਂ ਮੈਂ ਕੁਝ ਕੁ ਗੱਲਾਂ ਕਰਨੀਆਂ ਤੁਹਾਡੇ ਨਾਲ ਵੀ ਕੁਝ ਕੁ ਤੁਹਾਡੇ ਪੱਲੇ ਵੀ ਪੈਣਗੀਆਂ। ਪੁਰਾਣੇ ਰਿਵਾਜ ਦੇ ਵਿੱਚ ਨਾ, ਪੁਰਾਣੇ ਟਾਈਮ ਦੇ ਵਿੱਚ ਸਾਡੇ ਟਾਈਮਾਂ 'ਚ ਜਦੋਂ ਮਤਲਬ ਕਿ ਕਿਸੇ ਬੀਬੀ ਦੇ ਵਾਲ ਖੋਲ੍ਹਦੇ ਸੀ ਨਾ, ਉਸ ਟਾਈਮ ਦੇ ਵਿੱਚ ਵਾਲ ਖੋਲ੍ਹਦੇ ਸੀਗੇ ਵਿਧਵਾ ਔਰਤ ਦੇ। ਵਿਧਵਾ ਔਰਤ ਨੂੰ ਕਹਿੰਦੇ ਸੀ ਵੀ ਇਹਦੇ ਵਾਲ ਖੋਲ੍ਹ ਦਿਓ, ਤੇ ਵਾਲ ਖੋਲ੍ਹਣਿਆਂ ਨੂੰ ਨਾ ਬਸ਼ਗਨਾ ਮੰਨਿਆ ਜਾਂਦਾ ਸੀ। ਤੇ ਅੱਜ ਦੇ ਟਾਈਮ 'ਚ ਤੁਸੀਂ ਦੇਖ ਲਓ, ਸਾਰਿਆਂ ਦੇ ਵਾਲ ਖੁੱਲ੍ਹੇ ਹੁੰਦੇ ਆ, ਨਾ ਤਾਂ ਕਿਸੇ ਦਾ ਪਤਾ ਵੀ ਵਿਆਹੀ ਕਿਹੜੀ ਹੈ ਤੇ ਨਾ ਕਿਸੇ ਦਾ ਪਤਾ ਵੀ ਕੁਆਰੀ ਕਿਹੜੀ ਹੈ, ਨਾ ਕਿਸੇ ਦਾ ਪਤਾ ਹੈ ਵੀ ਧੀ ਕਿਹੜੀ ਹੈ ਤੇ ਨਾ ਕਿਸੇ ਦਾ ਪਤਾ ਵੀ ਨੂੰਹ ਕਿਹੜੀ ਹੈ। ਤੇ ਪੁਰਾਣੇ ਰਿਵਾਜ 'ਚ ਨੂੰਹ ਧੀ ਦੀ ਪਰਖ ਹੁੰਦੀ ਸੀ ਵੀ ਨੂੰਹ ਕਿਹੜੀ ਆ ਤੇ ਧੀ ਕਿਹੜੀ ਆ। ਸਾਰੀਆਂ ਸਾਰੇ ਇਹਨਾਂ ਗੱਲਾਂ ਦੀ ਮਤਲਬ ਕਿ ਐਨਕਵਾਰੀ ਹੁੰਦੀ ਸੀ, ਪਤਾ ਸੀ ਵੇਖਣ ਵਾਲੇ ਨੂੰ ਵੀ ਆਹ ਧੀ ਆ ਤੇ ਆਹ ਨੂੰਹ ਆ। ਤੇ ਅੱਜ ਦੇ ਟਾਈਮ 'ਚ ਨਾ ਕਿਸੇ ਧੀ ਦਾ ਪਤਾ ਨਾ ਨੂੰਹ ਦਾ। ਸਾਡੇ ਟਾਈਮ 'ਚ ਜਦੋਂ ਕੋਈ ਦੇਖਣ ਆਉਂਦਾ ਸੀ ਨਾ ਆ ਮਤਲਬ ਕਿ ਕੁੜੀਆਂ ਨੂੰ, ਤੇ ਸਾਡੀਆਂ ਮਾਵਾਂ ਆਂਦੀਆਂ ਸੀ, ਜਾ ਨੀ ਕੁੜੀਏ ਜਾ ਕੇ ਧੋਤਾ ਸੂਟ ਪਾ ਲਾ, ਉਹ ਤੇਰਾ ਪਿਓ ਕਹਿੰਦਾ ਪਤਾ ਨਹੀਂ ਆਉਣਾ ਕਿਸੇ ਨੇ ਤੈਨੂੰ ਵੇਖਣ, ਧੋਤਾ ਸੂਟ ਪਾ ਲਾ, ਧੋਤੀ ਚੁੰਨੀ ਲੈ ਲਾ। ਤੇ ਅੱਜ ਮੈਂ ਕਹਿ ਦਵਾਂ ਮੈਨੂੰ ਪੈਸੇ ਦੇ ਦਿਓ ਪੱਚੀ ਸੌ ਰੁਪਈਆ ਲੈ, ਮੈਂ ਉਹਨਾਂ ਦੇ ਮੂਹਰੇ ਐਂ ਜਾ ਕੇ ਖੜ ਜਾਊਂਗੀ, ਮੈਂ ਤਿਆਰ ਹੋ ਕੇ ਆਉਣਾ ਪਾਰਲਰ ਚੋਂ, ਹੈਂ। ਅੱਜ ਦੀਆਂ ਐਂ ਸੁਣਾਉਂਦੀਆਂ ਅਠਾਰਾਂ ਅਠਾਰਾਂ ਗੱਲਾਂ। ਤੇ ਸਾਡੇ ਟਾਈਮ 'ਚ ਆਹ ਕੁਛ ਹੈ ਨਹੀਂ ਸੀ। ਸਾਡੇ ਟਾਈਮ 'ਚ ਤਾਂ ਇਕੱਲੇ ਵਿਚੋਲੇ 'ਤੇ ਗੱਲ ਹੁੰਦੀ ਸੀ, ਨਾ ਮੁੰਡੇ ਵੇਖਣ ਆਉਂਦੇ ਸੀ ਸਾਡੇ ਟਾਈਮ 'ਚ। ਮੈਂ ਨੜਿਨਵੇਂ 'ਚ ਵਿਆਹੀ ਹਾਂ ਤੇ ਸਾਲ ਤਾਂ ਸਾਰੇ ਮੇਰੇ ਵਿਆਹ ਨੂੰ ਪੱਚੀ ਹੋਏ, ਤੇ ਪੱਚੀਆਂ ਸਾਲਾਂ 'ਚ ਇੰਨਾ ਕੁਛ ਬਦਲ ਗਿਆ। ਸਾਡੇ ਟਾਈਮ ਦੇ ਵਿੱਚ ਆਹ ਕੁਛ ਚੱਲਦਾ ਸੀ ਤੇ ਅੱਜ ਦੇ ਟਾਈਮ 'ਚ ਤਾਂ ਮੈਂ ਕਹਿੰਦੀ ਊਂ ਹੱਦ ਹੋਈ ਪਈ ਆ। ਹੂੰ ਨਾ ਕਿਸੇ ਵੱਡੇ ਦੀ ਲਿਹਾਜ਼, ਤੇ ਜੇ ਕੋਈ ਲਾਂਭਾ ਲੈ ਕੇ ਆ ਜੇ ਫਿਰ ਅਗਲੇ ਦਾ ਝੱਗਾ ਪਾੜਨ ਤਿੱਕਰ ਜਾਂਦਾ, ਲਾਂਭਾ ਲੈ ਕੇ ਆਇਆ ਤੇ ਆਇਆ ਕਿਵੇਂ ਸਾਡੇ ਘਰੇ। ਤੇ ਪੁਰਾਣੇ ਟਾਈਮ 'ਚ ਤਾਂ ਬੀਬੀਆਂ ਕਹਿ ਦਿੰਦੀਆਂ, ਲੈ ਦੱਸ ਫਿਰ ਕੀ ਸੀਗਾ ਜੇ ਤੁਸੀਂ ਕਹਿ ਦਿੰਦੇ ਤੁਹਾਡਾ ਤੇ ਸਾਡਾ ਇੱਕੋ ਹੀ ਗੱਲ ਆ, ਵੀ ਜਿੰਨਾ ਕੁ ਸਾਨੂੰ ਓਨਾ ਕੁ ਤੁਹਾਨੂੰ ਆ, ਤੇ ਭਾਈ ਜੀ ਤੁਸੀਂ ਘੂਰ ਦਿੰਦੇ। ਤੇ ਅੱਜ ਦੇ ਟਾਈਮ 'ਚ ਨਹੀਂ ਕੋਈ ਭਾਈ ਜੀ ਤੇ ਕੋਈ ਬੀਬੀ, ਅੱਜ ਦੇ ਟਾਈਮ 'ਚ ਤਾਂ ਐਂ ਪੈਂਦਾ ਅਗਲੇ ਨੂੰ ਵੀ ਜਿਵੇਂ ਕਿਤੇ ਕੀ ਉਹਦਾ ਨਾਂ, ਹਾਂ ਹਾਂ ਤੂੰ ਲਾਂਭਾ ਲੈ ਕੇ ਆਇਆ ਤੇ ਆਇਆ ਕਿਵੇਂ, ਆਪਦੀ ਪੀੜ੍ਹੀ ਥੱਲੇ ਨੀ ਸੋਟਾ ਮਾਰਿਆ ਜਾਂਦਾ, ਆਪਦੇ ਤਾਂ ਤੇਰੇ ਲੋਟ ਨਹੀਂ ਆਉਂਦੇ, ਸਾਡੇ ਘਰੇ ਲਾਂਭਾ ਲੈ ਕੇ ਆਇਆ ਵਾ। ਚੱਲ ਅੱਜ ਦਾ ਬਲੌਗ ਇੰਨਾ ਹੀ ਭਾਈ, ਮੈਂ ਉੱਧਰ ਪਾਣੀ ਪੂਣੀ ਪਾ ਲਾ ਸਬਜ਼ੀ ਨੂੰ ਤੇ ਨਾਲੇ ਵਿਹੜੇ 'ਚ ਛਿੜਕ ਲਾ, ਸਾਡੇ ਅੱਜ ਗੁਆਂਢੀ ਲਾਹੁੰਦੇ ਸੀ ਤੂੜੀ। ਤੇ ਬਾਕੀ ਕੱਲ੍ਹ ਨੂੰ ਤੁਹਾਨੂੰ ਕੱਲ੍ਹ ਵਾਲੇ ਬਲੌਗ 'ਚ ਯਾਦ ਕਰਕੇ ਗੱਲਾਂ ਦੀਆਂ ਕੁਛ ਦੱਸਾਂਗੇ। ਤੇ ਆਜੋ ਵੈਸੇ ਆਪਾਂ ਪਾਣੀ ਛਿੜਕ ਤੇ ਗੱਲਾਂ ਗੁੱਲਾਂ ਕਰੀ ਜਾਂਦੇ ਆ। ਤੇ ਕੱਲ੍ਹ ਨੂੰ ਸ਼ਾਇਦ ਤੁਹਾਨੂੰ ਪੁਰਾਣੀ ਹਵੇਲੀ ਵਿਖਾਵਾਂ ਮੈਂ। ਸਾਡੇ ਪਿੰਡ ਹਵੇਲੀ ਆ ਬਹੁਤ ਪੁਰਾਣੀ, ਤੇ ਪੱਚੀ ਛੱਬੀ ਸਾਲ ਤਾਂ ਮੈਨੂੰ ਹੀ ਵਿਆਹੀ ਨੂੰ ਪੱਚੀ ਸਾਲ ਹੋ ਗਿਆ, ਤੇ ਉਹਨਾਂ ਟਾਈਮਾਂ ਦੀ ਹਵੇਲੀ ਆ ਉਹ। ਨਾ ਤਾਂ ਕਿਸੇ ਨੇ ਅੱਜ ਤੱਕ ਵੇਖੀ ਆ, ਖੋਲ ਖੋਲਦਾ ਵੀ ਨਹੀਂ ਵੇਖਿਆ ਮੈਂ ਕੋਈ, ਤੇ ਉਹਨੂੰ ਮੈਂ ਉਹਦੇ 'ਚ ਕੋਈ ਵੜਦਾ ਨਿਕਲਦਾ ਵੀ ਨਹੀਂ ਵੇਖਿਆ। ਤੇ ਮੈਂ ਨਾ ਕੱਲ੍ਹ ਨੂੰ ਤੁਹਾਨੂੰ ਕੱਲ੍ਹ ਵਾਲੇ ਬਲੌਗ 'ਚ ਕੋਸ਼ਿਸ਼ ਕਰੂੰਗੀ ਵੀ ਮੈਂ ਜਗਮੀਤ ਨੂੰ ਕਹੂੰਗੀ ਵੀ ਆਪਾਂ ਚੱਲ ਕੇ ਸੂਟ ਲੈ ਕੇ ਅੱਗੇ, ਜੇ ਮੇਰੇ ਤੋਂ ਜਾਇਆ ਗਿਆ। ਤੇ ਵੈਸੇ ਫਿਰ ਇਹ ਗੁਰਦੁਆਰੇ ਜਾ ਵੜਦਾ, ਮੈਂ ਇਕੱਲੀ ਰਹਿ ਜਾਂਦੀ, ਬਲੌਗ ਮੈਥੋਂ ਇਕੱਲੀ ਤੋਂ ਲੋਟ ਨਹੀਂ ਆਉਂਦਾ, ਇਕੱਲੀ ਨੂੰ ਬਣਾਉਣੇ ਪੈਂਦੇ ਆ। ਤੇ ਇਹ ਸਕੂਲ ਉੱਠ ਜਾਂਦਾ ਤੇ ਜੇ ਉਹ ਸੌਰੀ ਗੁਰਦੁਆਰੇ ਉੱਠ ਜਾਂਦਾ, ਤੇ ਜੇ ਕੱਲ੍ਹ ਨੂੰ ਵੀ ਘਰੇ ਰਹਿ ਪਿਆ ਤੇ ਫਿਰ ਮੈਂ ਇਹਨੂੰ ਲੈ ਕੇ ਜਾਊਂਗੀ, ਫਿਰ ਅਸੀਂ ਪੁਰਾਣੀ ਹਵੇਲੀ ਤੁਹਾਨੂੰ ਜ਼ਰੂਰ ਵਿਖਾਵਾਂਗੇ। ਤੇ ਜਾਂ ਬਾਹਰੋਂ ਬੂਹਰੋਂ ਸੂਟ ਲੈ ਕੇ ਆਵਾਂਗੇ, ਕਹਿੰਦਾ ਆਪਾਂ ਬਾਹਰ ਬੂਹਰ ਚੱਲਿਆ ਕਰਕੇ, ਤੇ ਆਪਾਂ ਜ਼ਰੂਰ ਦਿਖਾਵਾਂਗੇ। ਤੇ ਅੱਜ ਦਾ ਬਲੌਗ ਇੰਨਾ ਕੁ ਆ, ਜੇ ਕੋਈ ਵੱਧ ਘੱਟ ਗਲਤੀ ਫਲਤੀ ਹੋਈ ਤਾਂ ਮਾਫ ਕਰੋ, ਜੇ ਤੁਹਾਡੇ ਪੱਲੇ ਕੁਛ ਪੈ ਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਬਲੌਗ ਤੁਹਾਡਾ ਸੋਹਣਾ ਸੀਗਾ। ਤੇ ਬਾਕੀ ਕੁਝ ਕੁ ਗੱਲਾਂ ਮੇਰੀਆਂ ਰਹਿ ਗਈਆਂ ਤੇ ਕੁਝ ਕੁ ਹੋ ਗਈਆਂ, ਠੀਕ ਆ, ਧੰਨਵਾਦ।